ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਚੈਨਲ ਦੇ ਇਸ ਨਵੀਂ ਵੀਡੀਓ 'ਚ। ਆਪਾਂ ਐਂਟਰਟੇਨਮੈਂਟ ਇੰਡਸਟਰੀ ਨਾਲ ਜੁੜੀਆਂ ਹੋਈਆਂ ਹਰ ਇੱਕ ਵੀਡੀਓ, ਜੋ ਵੀ ਨਵੀਂ ਅਪਡੇਟ ਹੁੰਦੀ ਆ, ਤੁਹਾਡੇ ਤੱਕ ਲੈ ਕੇ ਆਉਂਦੇ ਆ। ਤੇ ਜੇ ਤੁਸੀਂ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਹਰ ਰੋਜ਼ ਨਵੀਂ ਅਪਡੇਟ ਤੁਹਾਡੇ ਤੱਕ ਛੇਤੀ ਤੋਂ ਛੇਤੀ ਪਹੁੰਚ ਸਕੇ। ਅੱਜ ਦੀ ਜੋ ਅਪਡੇਟ ਹੈ ਉਹ ਇਹ ਹੈ ਕਿ Babbu Maan ਦਾ ਹੁਣ ਗਾਣਾ ਆ ਰਿਹਾ ਹੈ ਨਵਾਂ, ਉਹ ਗਾਣੇ ਦਾ ਨਾਂ ਹੈ ASLA। ਤੇ ਉਹ ਗਾਣਾ ਜੋ Babbu Maan ਦਾ ਆ ਰਿਹਾ ਹੈ, ਉਹ ਐਕਸਪੈਕਟ ਕੀਤਾ ਜਾ ਰਿਹਾ ਹੈ ਕਿ ਪਹਿਲੇ ਗਾਣਿਆਂ ਵਾਂਗੂ ਹੀ ਇਹ ਗਾਣਾ ਵੀ ਪੂਰੀ ਧਮਾਲ ਪਾਊਗਾ। Babbu Maan ਦੀ ਜੇ ਗੱਲ ਕਰੀਏ ਤਾਂ Babbu Maan ਬਹੁਤਾ ਮੀਡੀਆ 'ਚ ਨਹੀਂ ਜਾਂਦੇ। Babbu Maan ਬਹੁਤਾ ਰਿਲੀਜ਼ ਕਰਨ ਤੇ ਜਾਂ ਬਹੁਤ ਜ਼ਿਆਦਾ ਪ੍ਰਮੋਸ਼ਨ ਕਰਨ ਤੇ ਆਪਣਾ ਪੈਸਾ ਖਰਚਦੇ ਹੀ ਨਹੀਂ, ਕਿਉਂਕਿ ਸਭ ਨੂੰ ਪਤਾ ਹੈ ਕਿ Babbu Maan ਦੀ ਫੈਨ ਫੋਲੋਇੰਗ ਕੀ ਹੈ। ਹੁਣ Babbu Maan ਦਾ ਜੋ ASLA ਗਾਣਾ ਆ ਰਿਹਾ ਹੈ, ਇਸ ਤੋਂ ਪਹਿਲਾਂ ਵੀ ਹਥਿਆਰਾਂ ਤੇ ਗਾਣੇ ਆ ਚੁੱਕੇ ਹੈ। ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਉਹ ਗਾਣੇ ਨੂੰ ਕਿਵੇਂ ਭੁੱਲਿਆ ਜਾ ਸਕਦਾ ਹੈ? ਤੇ ਉਹ ਗਾਣਾ ਅੱਜ ਵੀ ਵਿਆਹਾਂ 'ਚ ਉਵੇਂ ਹੀ ਵੱਜਦਾ ਜਿਵੇਂ ਗਾਣਾ ਆਉਣ ਦੇ ਸਮੇਂ ਵੱਜਿਆ ਕਰਦਾ ਸੀ, ਤੇ ਗਾਣੇ ਦੀ ਓਨੀ ਹੀ ਜ਼ਿਆਦਾ ਉਡੀਕ ਅੱਜ ਵੀ Babbu Maan ਦੇ ਕੀਤੀ ਜਾਂਦੀ ਹੈ। ਤੇ ਹੁਣ ਜੋ ਗਾਣਾ ASLA ਆ ਰਿਹਾ, ਉਹਦੇ ਤੋਂ ਤੁਹਾਡੀਆਂ ਕੀ ਐਕਸਪੈਕਟੇਸ਼ਨ ਰਹਿਣਗੀਆਂ? ਕਿਉਂਕਿ ਗਾਣੇ ਦਾ ਹਲੇ ਅਨਾਉਂਸਮੈਂਟ ਹੀ ਹੋਈ ਹੈ ਕਿ ਗਾਣਾ ਆ ਰਿਹਾ Babbu Maan ਦੇ ਮਿਊਜ਼ਿਕ 'ਚ, ਜੋ Babbu Maan ਨੇ ਗਾਇਆ ਤੇ Babbu Maan ਨੇ ਹੀ ਲਿਖਿਆ। ਆਉਣ ਵਾਲੇ ਇੱਕ ਦੋ ਦਿਨਾਂ 'ਚ ਜਾਂ ਆਉਣ ਵਾਲੇ ਕੁਝ ਕੁ ਘੰਟਿਆਂ 'ਚ ਉਹ ਗਾਣਾ ਰਿਲੀਜ਼ ਹੋ ਸਕਦਾ ਹੈ। ਤੁਸੀਂ Babbu Maan ਦੇ ਇਸ ਗਾਣੇ ਬਾਰੇ ਕੀ ਆਪਣੇ ਵਿਚਾਰ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਗਾਣੇ ਦਾ ਮਿਊਜ਼ਿਕ ਕਿੰਨਾ ਕੁ ਦੇਸੀ ਹੋਊਗਾ ਜਾਂ ਕਿੰਨਾ ਕੁ ਮਾਡਰਨ ਹੋਊਗਾ, ਇਹ ਗਾਣਾ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ। ਬਾਕੀ Babbu Maan ਦੇ ਜੋ ਫੈਨਸ ਹੈ, ਉਹਨਾਂ ਫੈਨਸ 'ਚ ਇੱਕ excitement ਤਾਂ ਜ਼ਰੂਰ ਹੋਊਗੀ, ਕਿਉਂਕਿ ਖੰਟ ਮਾਨਪੁਰ ਵਾਲੇ ਦਾ ਨਾਂ ਕੋਈ ਨਵਾਂ ਤਾਂ ਹੈ ਨਹੀਂ। ਤੁਹਾਡਾ Babbu Maan ਦੇ ਇਸ ਨਵੇਂ ਗਾਣੇ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਬਾਕੀ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ ਦੇ ਨਾਲ।